ਸਾਡੀ ਜਿਹੜੀ ਬਠਿੰਡਾ ਪੁਲਿਸ ਦੀ ਅ, ਸਾਂਝ ਦੀ ਟੀਮ ਹੈ, ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਅਸੀਂ ਕਈ ਵਾਰੀ ਅ, ਬੁਲਾਇਆ ਹੈ, ਜਦੋਂ ਵੀ ਅਸੀਂ ਸਾਡੇ ਜ਼ਿਲ੍ਹੇ 'ਚ ਜਿਹੜੇ ਮੋਬਾਈਲ ਫੋਨ ਲੋਕਾਂ ਦੇ ਮਿਸਪਲੇਸ ਹੋ ਜਾਂਦੇ ਆ, ਮਿਸ ਹੋ ਜਾਂਦੇ ਆ, ਉਹਦੇ ਲਈ ਅਸੀਂ ਇਸ ਸਾਲ ਤੋਂ ਇੱਕ C E I R portal ਹੈ, ਜਿਹੜਾ ਸਰਕਾਰ ਵੱਲੋਂ, ਗਵਰਨਮੈਂਟ ਆਫ ਇੰਡੀਆ ਵੱਲੋਂ April ਅ, ਦੋ ਹਜ਼ਾਰ ਤੇਈ ਵਿੱਚ ਇਹ ਸ਼ੁਰੂ ਕੀਤਾ ਗਿਆ ਸੀਗਾ। C E I R ਜਿਹਦੀ ਫੁੱਲ ਫਾਰਮ ਹੈ ਸੈਂਟਰਲ ਇਕਵਿਪਮੈਂਟ ਆਇਡੈਂਟੀਟੀ ਰਜਿਸਟਰ। ਇਹ ਅ, ਜਿਹੜਾ ਇੱਕ ਸਰਵਿਸ ਹੈ ਗਵਰਨਮੈਂਟ ਆਫ ਇੰਡੀਆ ਦੀ, ਉਹ ਅਸੀਂ ਜ਼ਿਆਦਾ ਇਸ ਸਾਲ ਤੋਂ ਪਪੂਲਰਾਈਜ਼ ਕੀਤੀ ਹੈ ਤੇ ਉਹਦੇ 'ਚ ਅਸੀਂ ਪਬਲਿਕ ਨੂੰ ਦੱਸਦੇ ਰਹਿੰਦੇ ਹਾਂ ਕਿ ਜਦੋਂ ਵੀ ਤੁਹਾਡਾ ਕੋਈ ਫੋਨ ਕਿਤੇ ਅ, ਗਵਾਚ ਜਾਂਦਾ ਹੈ ਤਾਂ ਤੁਸੀਂ ਅ, ਸਾਡੀ ਲੋਕਲ ਜਿਹੜੀ ਵੀ ਤੁਹਾਡੇ ਏਰੀਆ 'ਚ ਨੇੜਾ ਨੇੜੇ ਤੁਹਾਨੂੰ ਸਾਂਝ ਦਾ ਸੈਂਟਰ ਮਿਲਦਾ, ਉੱਥੇ ਜਾ ਕੇ ਤੁਸੀਂ ਰਿਪੋਰਟ ਲਿਖ ਸਕਦੇ ਹੋ ਜਾਂ ਫਿਰ ਤੁਸੀਂ ਜਿਹੜਾ C E I R portal ਹੈ ਉਹਦੇ ਤੇ ਲੌਗਇਨ ਕਰਕੇ ਆਪਣੀ ਇਹ ਕੰਪਲੇਂਟ ਰਜਿਸਟਰ ਕਰਾ ਸਕਦੇ ਹੋ। ਤੇ ਉਸ ਤੋਂ ਬਾਅਦ ਸਾਡੀ ਜਿਹੜੀ ਸਾਂਝ ਦੀ ਟੀਮ ਹੈ ਉਹਨੂੰ ਸਰਚ ਕਰਦੀਆਂ ਹੈ, ਉਹਨਾਂ ਨੂੰ ਆਪਣੇ ਵੇਰੀਅਸ ਟੂਲਸ ਤੋਂ ਲੱਭਦੀਆਂ ਹੈ। ਤੇ ਅ, ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਪਤਾ ਸੀ, ਕਈ ਵਾਰੀ ਬਹੁਤ ਸਾਰੇ ਲੋਕਾਂ ਦੇ ਇਦਾਂ ਦੇ ਖੋਏ ਹੋਏ ਜਿਹੜੇ ਫੋਨ ਹੈਗੇ ਉਹ ਲੱਭ ਕੇ ਦਿੱਤੇ ਹੈ। ਇਸੇ ਤਰ੍ਹਾਂ ਹੀ ਹੁਣ ਸਾਡੀ ਬਠਿੰਡਾ ਪੁਲਿਸ ਦੀ ਜਿਹੜੀ ਸਾਂਝ ਦੀ ਟੀਮ ਹੈ, ਉਹਨਾਂ ਨੇ ਰੀਸੈਂਟਲੀ ਇੱਕ ਸੌ ਪੈਂਤੀ ਇਦਾਂ ਦੇ ਗੁੰਮ ਹੋਏ ਮੋਬਾਈਲ ਲੱਭੇ ਹੈ, ਜਿਹੜੇ ਤੁਹਾਡੇ ਸਾਹਮਣੇ ਇੱਥੇ ਪਏ ਹੈ। ਇਹਨਾਂ ਦੀ ਜਿਹੜੀ ਕੁੱਲ ਮਲੀਤੀ ਹੈ ਉਹ ਅਰਾਊਂਡ ਸਤਾਰਾਂ ਲੱਖ ਤੋਂ ਉੱਪਰ ਹੈ। ਤੇ ਅ, ਸਭ ਤੋਂ ਵਧੀਆ ਗੱਲ ਜੋ ਮੈਨੂੰ ਇਹ ਲੱਗਦੀ ਹੈ ਦੱਸਣਯੋਗ, ਜਿਹੜੀ ਸਾਡੀ ਸਾਂਝ ਟੀਮ ਹੈ ਉਹਨੇ ਇਸ ਸਾਲ ਅ, ਜਨਵਰੀ ਪਹਿਲੀ ਜਨਵਰੀ ਔਨਵਰਡਸ ਹੁਣ ਤੱਕ ਚਾਰ ਸੌ ਅਠਾਈ ਮੋਬਾਈਲਸ ਨੂੰ ਟਰੇਸ ਕੀਤਾ ਹੈ। ਟਰੇਸ ਕਰਕੇ ਲੱਭ ਕੇ ਉਹਨਾਂ ਦੇ ਜਿਹੜੇ ਅ, ਉਹਦੇ ਮਾਲਕ ਹੈ ਫੋਨਾਂ ਦੇ, ਉਹਨਾਂ ਨੂੰ ਹੈਂਡਓਵਰ ਕੀਤਾ ਹੈ ਔਰ ਇਹਨਾਂ ਫੋਨਾਂ ਦੀ ਕੀਮਤ ਛਿਆਸਠ ਲੱਖ ਦੀ ਵਰਥ ਹੈ। ਔਰ ਦੋ ਹਜ਼ਾਰ ਤੇਈ ਤੋਂ ਲੈ ਕੇ ਹੁਣ ਤੱਕ ਸਾਡੀ ਸਾਂਝ ਟੀਮ ਨੇ ਇਸ ਪੋਰਟਲ ਨੂੰ ਯੂਜ਼ ਕਰਦੇ ਹੋਏ ਟੋਟਲ ਅੱਠ ਸੌ ਤੀਹ, ਅੱਠ ਸੌ ਤੀਹ ਮੋਬਾਈਲਸ ਨੂੰ ਲੱਭ ਕੇ ਉਹਨਾਂ ਦੇ ਰੈਸੀਪੀਐਂਟਸ ਨੂੰ ਹੈਂਡਓਵਰ ਕੀਤਾ। ਸੋ ਮੈਂ ਕੰਗ੍ਰੈਚੁਲੇਟ ਕਰਾਂਗੀ ਸਾਡੇ ਡੀਸੀਪੀਓ ਐਸਪੀ ਹੈੱਡਕੁਆਟਰ ਜਗਦੀਸ਼ ਬਿਸ਼ਨੋਈ ਜੀ, ਸਾਡੀ ਇੰਚਾਰਜ ਸੀਪੀਆਰਸੀ ਇੰਸਪੈਕਟਰ ਜਸਪ੍ਰੀਤ ਕੌਰ, ਉਹਨਾਂ ਦੀ ਸਮੁੱਚੀ ਜਿਹੜੀ ਸਾਂਝ ਦੀ ਟੀਮ ਹੈ, ਜੋ ਇਸ ਇਨੀਸ਼ੀਏਟਿਵ 'ਚ, ਜਿਹਦੇ ਨਾਲ ਜਿਹੜੀ ਆਮ ਜਨਤਾ ਹੈ ਉਹਨਾਂ ਨੂੰ ਇਫੈਕਟ ਪੈਂਦਾ ਹੈ। ਸਾਨੂੰ ਸਾਰਿਆਂ ਨੂੰ ਪਤਾ ਹੈ ਜਿਹੜੇ ਸਾਡੇ ਫੋਨ ਹੈ ਅੱਜਕੱਲ੍ਹ ਸਾਡੀ ਲਾਈਫ ਲਾਈਨ ਹੀ ਹੁੰਦੇ ਆ। ਜੇ ਸਾਡਾ ਫੋਨ ਮਿਸਪਲੇਸ ਹੋ ਜਾਏ, ਖੋ ਜਾਏ ਤਾਂ ਸਾਡਾ ਰੂਟੀਨ ਆਊਟ ਆਫ ਗੇਅਰ ਹੋ ਜਾਂਦਾ ਹੈ, ਕਿਉਂਕਿ ਅਸੀਂ ਆਪਣੀ ਬਹੁਤ ਸਾਰੀ ਚੀਜ਼ਾਂ ਫੋਨਸ ਤੇ ਹੀ ਰੱਖਦੇ ਹਾਂ। ਸੋ ਆਈ ਕੰਗ੍ਰੈਚੁਲੇਟ them ਔਰ ਜਿਹੜੇ ਇੱਥੇ ਸਾਡੇ ਪਬਲਿਕ ਦੇ ਲੋਕ ਇੱਥੇ ਆਏ ਆਪਣੇ ਫੋਨ ਰਿਸੀਵ ਕਰਨ ਲਈ, ਤੁਹਾਨੂੰ ਸਾਰਿਆਂ ਨੂੰ ਵੀ ਮੈਂ ਮੁਬਾਰਕ ਦਵਾਂਗੀ ਕਿ ਤੁਸੀਂ ਇਹ ਪੋਰਟਲ ਨੂੰ ਯੂਜ਼ ਕੀਤਾ। ਹੁਣ ਤੁਸੀਂ ਜ਼ਰੂਰ ਇਹਨੂੰ ਪਪੂਲਰਾਈਜ਼ ਕਰੋ, ਆਪਣੇ ਆਸ ਪੜੋਸ ਨੂੰ ਜ਼ਰੂਰ ਦੱਸੋ, ਕਿਉਂਕਿ ਮੋਸਟਲੀ ਅਸੀਂ ਸੋਚਦੇ ਹਾਂ ਜੇ ਸਾਡਾ ਫੋਨ ਗਵਾਚ ਗਿਆ ਕਿ ਹੁਣ ਕਿੱਥੋਂ ਲੱਭਣਾ ਹੈ। ਬਟ the very fact ਕਿ ਅਸੀਂ ਤੁਹਾਨੂੰ ਲੱਭ ਕੇ ਹੈਂਡਓਵਰ ਕਰ ਰਹੇ ਹਾਂ, that means ਕਿ ਸਾਡੀ ਟੀਮਾਂ ਵੀ ਮਿਹਨਤ ਕਰਦੀਆਂ ਤੇ ਇਹ ਵਧੀਆ ਪੋਰਟਲ ਗਵਰਨਮੈਂਟ ਨੇ ਬਣਾਇਆ ਤੇ ਅਸੀਂ ਇਹਦਾ ਫੁੱਲ ਯੂਟਿਲਾਈਜੇਸ਼ਨ ਕਰੀਏ।